ਅੱਜ ਕਰੀਬ ਡੇਢ ਮਹੀਨਾ ਹੋ ਗਿਆ ਸਰਦਾਰ ਜਗਜੀਤ ਸਿੰਘ ਡੱਲੇਵਾਲ ਨੂੰ ਮਰਨ ਵਰਤ ਤੇ ਬੈਠਿਆਂ ਨੂੰ। ਉਹਨਾਂ ਦੀ ਹਾਲਤ ਹੈ ਜਿਹੜੀ ਮਾੜੀ ਹੈ ਔਰ ਸਰੀਰ ਵੀ ਜਵਾਬ ਦੇ ਗਿਆ, ਡਾਕਟਰ ਸਾਹਿਬਾਨਾਂ ਦੀ ਪੁਸ਼ਟੀ ਹੈ। ਤੇ ਗੱਲ ਜਿਹੜੀ ਕੇਂਦਰ ਸਰਕਾਰ ਹੈ ਉਹ ਮੰਨਣ ਲਈ ਤਿਆਰ ਨਹੀਂ। ਉਹਨਾਂ ਨੇ ਇੱਕ ਸ਼ਬਦ ਹੀ ਕਹਿਤਾ, ਦੋ ਟੁਕ ਜਵਾਬ ਦਿੱਤਾ ਕਿ ਐਮਐਸਪੀ ਦਾ ਤਾਂ ਮਤਲਬ ਹੀ ਨਹੀਂ, ਜੋ ਨਿਰਧਾਰਤ ਰੇਟ ਹੈ ਉਹ ਤੇ ਸਰਕਾਰ ਹੈ ਜਿਹੜੀ ਫਸਲਾਂ ਨੂੰ ਚੁੱਕ ਰਹੀ ਹੈ। ਤੇ ਨਾਲ ਸਰਕਾਰੀ ਬੁਲਾਰਿਆਂ ਦਾ ਇਹ ਵੀ ਫਰਮਾਨ ਹੈ ਕਿ ਜਥੇਬੰਦੀਆਂ ਪਿਛਲੇ ਚਾਲੀ ਸਾਲਾਂ ਤੋਂ ਸਰਕਾਰਾਂ ਨੂੰ ਤੇ ਆਮ ਰਾਹਗੀਰਾਂ ਨੂੰ ਤੇ ਲੋਕਾਂ ਨੂੰ, ਪਬਲਿਕ ਨੂੰ, ਦੁਕਾਨਦਾਰਾਂ ਨੂੰ, ਪੈਟਰੋਲ ਪੰਪ ਵਾਲਿਆਂ ਨੂੰ, ਇਹਨਾਂ ਸਾਰਿਆਂ ਲੋਕਾਂ ਨੂੰ ਪਰੇਸ਼ਾਨ ਕਰਦੀਆਂ ਰਹੀਆਂ। ਪਿਛਲੇ ਚਾਲੀ ਸਾਲਾਂ ਤੋਂ ਕੋਈ ਵੀ ਇਹਨਾਂ ਨੇ ਚੰਗਾ ਕੰਮ ਨਹੀਂ ਕੀਤਾ। ਕਿਸੇ ਦਾ ਪੰਪ ਘੇਰ ਲਿਆ, ਕਿਸੇ ਦੀ ਜ਼ਮੀਨ ਤੇ ਜਾ ਕੇ ਰੁਕ ਗਏ ਵੀ ਅਸੀਂ ਜੀ ਇਹ ਜਿਹੜਾ ਹੈਗਾ ਕਬਜ਼ਾ ਨਹੀਂ ਹੋਣ ਦਿੰਦੇ, ਕਿਉਂਕਿ ਬੈਂਕਾਂ ਤੋਂ ਕਰਜ਼ੇ ਲਏ ਹੋਏ ਹੈ, ਉਹ ਵਾਪਸ ਕਰਨੇ ਬਣਦੇ ਹੈ। ਸਰਕਾਰ ਕਹਿੰਦੀ ਵੀ ਸਾਡੇ ਕੋਲੇ ਕੁਝ ਨਹੀਂ, ਇਹ ਲੋਕਾਂ ਦੇ ਪੈਸੇ ਹੈ, ਜਿਹੜੇ ਲੋਕ ਐਫਡੀਆਂ ਕਰਾ ਜਾਂਦੇ ਨਾ ਉਹਨਾਂ ਦੇ ਪੈਸੇ ਅਸੀਂ ਜਿਹੜੇ ਲੋਕਾਂ ਨੂੰ ਵਿਆਜ ਦੇ ਰੂਪ ਵਿੱਚ ਦੇ ਦਿੰਦੇ ਹਾਂ, ਦੋ ਪਰਸੈਂਟ ਕਾਗਜ਼ਾਂ ਦਾ ਖਰਚਾ ਲੈ ਕੇ। ਜਦੋਂ ਉਹ ਐਫ ਡੀ ਵਾਲਾ ਆਉਂਦਾ ਤਾਂ ਅਸੀਂ ਉਹਦੇ ਪੈਸੇ ਆ ਜਿਹੜੇ ਉਹ ਦੇਣੇ ਬਣਦੇ ਆ, ਕਿਉਂਕਿ ਬੈਂਕਾਂ ਉਹਨਾਂ ਨੂੰ ਪੈਸੇ ਦਿੰਦੀਆਂ, ਆਰ ਬੀ ਆਈ ਦੇ ਅੰਡਰ ਹੈ। ਤੇ ਜਿਹੜੇ ਜਦੋਂ ਬੈਂਕ ਕਿਸਾਨ ਦੇ ਖੇਤ 'ਚ ਜਾਂ ਕਿਸੇ ਲੋਨਦਾਰ ਦੇ ਜਿਹੜਾ ਲੋਨ ਲਿਆ ਕੋਈ ਵੀ ਬੰਦਾ ਉਹਦੇ ਖੇਤ ਵਿੱਚ ਜਾਂਦੀ ਹੈ ਜਾਂ ਉਹਦੇ ਦੁਕਾਨ ਤੇ ਜਾਂਦੀ ਹੈ, ਤਾਂ ਇਹ ਡੰਡੇ 'ਚ ਝੰਡਾ ਪਾ ਕੇ ਮੂਹਰੇ ਹੋ ਜਾਂਦੇ ਆ ਤੇ ਉਹ ਲੋਨ ਅਦਾ ਨਹੀਂ ਕਰਦਾ, ਜਿਹੜਾ ਕਿ ਉਹਨੂੰ ਸਾਰਾ ਦੱਸ ਕੇ ਦਿੱਤਾ ਜਾਂਦਾ ਵੀ ਇਹ 'ਚ ਇੰਨੀ ਸਬਸਿਡੀ ਹੈ, ਇੰਨੇ ਪਰਸੈਂਟ ਇਹਦੇ ਤੇ ਇੰਟਰਸਟ ਹੈ। ਇਹ ਸਰਕਾਰ ਦੇ ਬੁਲਾਰੇ ਨੇ ਕਿਹਾ ਕਿ ਇਹ ਜਿਹੜੀਆਂ ਜਥੇਬੰਦੀਆਂ ਇਹ ਬਿਨਾਂ ਵਜ੍ਹਾ ਤੋਂ ਸਰਕਾਰ ਦੇ ਕੰਮ ਵਿੱਚ ਅੜਿੱਕਾ ਅੜਾ ਕੇ ਪੈਰਲਲ ਸਰਕਾਰ ਚਲਾਉਂਦੀਆਂ ਤੇ ਲੋਕਾਂ ਨੂੰ ਪਰੇਸ਼ਾਨ ਕਰਦੀਆਂ, ਪ੍ਰਸ਼ਾਸਨ ਨੂੰ ਪਰੇਸ਼ਾਨ ਕਰਦੀਆਂ, ਕਰਮਚਾਰੀਆਂ ਨੂੰ ਪਰੇਸ਼ਾਨ ਕਰਦੀਆਂ। ਲੋਕਾਂ ਦੇ ਟੈਕਸਾਂ ਦੇ ਰੂਪ ਵਿੱਚ ਦਿੱਤਾ ਜਾਂਦਾ ਜਿਹੜਾ ਪੈਸਾ, ਟੈਕਸਾਂ ਦਾ ਪੈਸਾ ਇਕੱਠਾ ਹੁੰਦਾ, ਉਹਦੀਆਂ ਸਾਨੂੰ ਸਰਕਾਰ ਤਨਖਾਹਾਂ ਦਿੰਦੀ ਹੈ ਤੇ ਇਹ ਜਿਹੜੇ ਬਿਨਾਂ ਮਤਲਬ ਤੋਂ ਸਾਡਾ ਸਮਾਂ ਬਰਬਾਦ ਕਰਦੇ ਹੈ ਪਿਛਲੇ ਚਾਲੀ ਸਾਲਾਂ ਤੋਂ। ਉਸ ਤੋਂ ਬਾਅਦ ਜਿਹੜਾ ਲੀਡਰ ਇਹਨਾਂ ਦਾ ਸਟਾਰ ਬਣ ਜਾਂਦਾ ਤਾਂ ਉਹ ਕਿਸੇ ਨਾ ਕਿਸੇ ਪਾਰਟੀ ਵਿੱਚ ਰਲ ਜਾਂਦਾ ਤੇ ਉਹ ਮਤਲਬ ਉੱਥੇ ਲੀਡਰ ਬਣ ਕੇ ਫਿਰ ਉਹ ਕੋਈ ਮੰਤਰੀ, ਕੋਈ ਚੇਅਰਮੈਨ। ਉਹਨਾਂ ਨੇ ਹਵਾਲਾ ਦਿੱਤਾ ਜਿਵੇਂ ਅਜਮੇਰ ਸਿੰਘ ਲੱਖੋਵਾਲ, ਉਹਦੀ ਜਥੇਬੰਦੀ ਬਹੁਤ ਵੱਡੀ ਸੀ, ਬਾਅਦ ਵਿੱਚ ਬਾਦਲ ਕਹਿਣ ਨੂੰ ਚੇਅਰਮੈਨ ਬਣਾਤਾ ਮਾਰਕੀਟ ਕਮੇਟੀ ਦਾ ਜਾਂ ਜੋ ਵੀ ਹੈਗੀ ਹੈ, ਉਹਦੇ ਵਿੱਚ ਉਹਨੇ ਬੜਾ ਕੁਛ ਆਪਦਾ ਜੋ ਵੀ ਹੈ ਸ਼ੋਹਰਤ ਖੱਟੀ ਤੇ ਕਿਸਾਨ ਆ ਜਿਹੜੇ ਉਹਦੇ ਮਗਰ ਲੱਗੇ ਸੀ ਉਹ ਵਿਚਾਰੇ ਜਿਉਂ ਦੇ ਤਿਉਂ ਰਹਿ ਗਏ। ਇੱਕ ਜਿਹੜੀ ਗੱਲ ਵੱਡੀ ਕਹੀ ਹੈ ਕਿ ਜਿਵੇਂ ਭਾਖੜਾ ਡੈਮ ਬਣਿਆ ਸੀ, ਉੱਥੋਂ ਬਿਜਲੀ ਪੈਦਾ ਕੀਤੀ, ਤਾਂ ਉੱਥੇ ਵੀ ਉਦੋਂ ਕਿਸਾਨ ਜਥੇਬੰਦੀਆਂ ਨੇ ਵਿਰੋਧ ਕੀਤਾ। ਲੋਕਾਂ ਵੱਡੇ ਜਿਹੜੇ ਆਗੂ ਪੜ੍ਹੇ ਲਿਖੇ ਕਹਾਉਂਦੇ ਸੀ, ਉਹਨਾਂ ਨੇ ਮਗਰ ਲਾ ਲਏ ਛੋਟੇ ਕਿਸਾਨ ਵਿਚਾਰੇ ਅਨਪੜ੍ਹ, ਤੇ ਕਹਿੰਦੇ ਕਿ ਜਿਹੜਾ ਪਾਣੀ ਹੈ, ਪਾਣੀ ਜਿਹੜਾ ਹੈਗਾ ਉਹ ਬਿਜਲੀ ਹੈ ਜਿਹੜੀ ਪਾਣੀ ਨੂੰ, ਪਾਣੀ ਦੇ ਤੱਤ ਨੂੰ ਖਤਮ ਕਰ ਦੂ। ਮਤਲਬ ਕੀ ਸੀ? ਕਹਿੰਦੇ ਵੀ ਸਿਰਫ ਜਿਹੜਾ ਉਹ ਡੈਮ ਬਣਾਇਆ ਸੀ ਉਹ ਰੂਲਰ ਨੂੰ ਚਲਾਉਣ ਵਾਸਤੇ ਬਣਾਇਆ ਸੀ ਕਿ ਉਹਦੇ ਨਾਲ ਘੂਕੂਗਾ ਤੇ ਤਾਂ ਜਿਹੜੀ ਬਿਜਲੀ ਆਪਰੇਟ ਪੈਦਾ ਹੋਊਗੀ। ਤੇ ਉਹੀ ਬਿਜਲੀ ਅੱਜ ਜਿਹੜੀ ਕਿਸਾਨਾਂ ਨੂੰ ਦਿੱਤੀ ਜਾ ਰਹੀ ਹੈ, ਤੇ ਨਾ ਕੋਈ ਪਾਣੀ ਚੋਂ ਤੱਤ ਘਟਿਆ, ਨਾ ਕੋਈ ਮਤਲਬ ਇਹੋ ਜਿਹਾ ਕੁਝ ਹੋਇਆ। ਕਿਉਂ ਜਦੋਂ ਕੋਈ ਨਵੀਂ ਚੀਜ਼ ਹੋਂਦ ਵਿੱਚ ਆਉਂਦੀ ਹੈ ਤਾਂ ਉਹਦਾ ਅਸੀਂ ਵਿਰੋਧ ਕਰਦੇ ਹਾਂ। ਤੇ ਸਰਕਾਰ ਨੇ ਕਿਹਾ ਕਿ ਵੀਹ ਸਾਲਾਂ ਨੂੰ ਆਪ ਕਹਿਣਗੇ ਵੀ ਇਹ ਕਾਨੂੰਨ ਖੇਤੀ ਵਾਲੇ ਚੰਗੇ ਸੀ। ਅੱਜ ਤੋਂ ਵੀਹ ਸਾਲਾਂ ਨੂੰ, ਅੱਜ ਤੋਂ ਵੀਹ ਸਾਲਾਂ ਨੂੰ ਇਹ ਕਹਿਣਗੇ ਕਿ ਇਹ ਕਾਨੂੰਨ ਚੰਗੇ ਸੀ ਤੇ ਆਪਾਂ ਨੇ ਮੰਨ ਲੈਣਾ ਸੀ। ਪਰ ਜਥੇਬੰਦੀਆਂ ਦੇ ਜਿਹੜੇ ਆਗੂ ਹੈ ਉਹ ਆਪਣੀ ਚੌਧਰ ਖਾਤਰ ਜਿਹੜੇ ਲੋ ਛੋਟੇ ਕਿਸਾਨ ਆ ਉਹਨਾਂ ਨੂੰ ਮਗਰ ਲਾ ਕੇ, ਗੁੰਮਰਾਹ ਕਰਕੇ, ਪਰੇਸ਼ਾਨ ਕਰਕੇ ਤੇ ਉਹਨਾਂ ਨੂੰ ਜਿਹੜਾ ਹੈਗਾ ਗੁੰਮਰਾਹ ਕਰਕੇ ਆਮ ਪਬਲਿਕ ਨੂੰ ਸੜਕਾਂ ਤੇ ਪਰੇਸ਼ਾਨ ਕਰਦੇ ਹੈ। ਤੇ ਜਿਹੜੇ ਚਲੋ ਵਾਪਸ ਲੈ ਲਏ ਕਾਨੂੰਨ, ਤੇ ਇਹ ਜਿਹੜੇ ਕਾਲੇ ਕਾਨੂੰਨ ਹੈ ਬਣਾਏ ਹੈ, ਜੇ ਸਰਕਾਰ ਕਹਿੰਦੀ ਅਸੀਂ ਤਾਂ ਚੰਗੇ ਵਾਸਤੇ ਬਣਾਏ ਹੈ, ਲੇਕਿਨ ਜੇ ਕਿਸਾਨ ਯੂਨੀਅਨਾਂ ਨੂੰ ਜਾਂ ਕਿਸਾਨਾਂ ਨੂੰ ਮਾੜੇ ਲੱਗੇ ਤਾਂ ਇਹ ਜਿਹੜੇ ਹੈਗੀ ਕਾਲੇ ਕਾਨੂੰਨ ਵੀ ਜਥੇਬੰਦੀਆਂ ਦੀ ਦੇਣ ਹੈ। ਕਿਉਂਕਿ ਕਾਰਪੋਰੇਟ ਘਰਾਣੇ ਆ ਜਿਹੜੇ, ਕਾਰਪੋਰੇਟ ਘਰਾਣੇ ਆ ਜਿਹੜੇ ਉਹ ਚੀਜ਼ਾਂ ਨੂੰ ਸਸਤੇ ਰੂਪ ਵਿੱਚ ਇਕੱਠੇ ਕਰਕੇ ਸਟੋਰ ਕਰ ਲੈਂਦੇ ਸੀ, ਉਹਦੇ ਵਿੱਚ ਇਕੱਲੇ ਇਕੱਲੇ ਜਿਹੜੇ ਇੰਡੈਕਸ ਬਣਾ ਕੇ ਉਹਨਾਂ ਨੇ ਦਿੱਤੇ ਸੀ, ਤੇ ਕੋਈ ਕਿਸੇ ਕਿਸਾਨ ਦੀ ਉਹ ਕਹਿੰਦੇ ਸੀ ਜ਼ਮੀਨ ਨਹੀਂ ਖੋਹਣੀ ਸੀ, ਕਿਸੇ ਕਿਸਾਨ ਦੀ ਅਸੀਂ ਕੋਈ ਫਸਲ ਨਹੀਂ ਖੋਹਣੀ ਸੀ। ਕਿਉਂਕਿ ਜਿੰਨੀ ਜਿੰਨੀ ਜ਼ਮੀਨ ਹੈ ਸਰਕਾਰ ਕੋਲੇ ਸਾਰੀ ਰਿਪੋਰਟ ਹੁੰਦੀ ਹੈ, ਜਿੰਨੀ ਜਿੰਨੀ ਕਿਸਾਨਾਂ ਕੋਲੇ ਜ਼ਮੀਨ ਆ ਉਨੀਆਂ ਉਨੀਆਂ ਲਿਮਟਾਂ ਵੀ ਲਈ ਬੈਠੇ ਆ ਉਹ, ਕਿਸੇ ਦੀ ਵੀਹ ਲੱਖ ਦੀ ਹੈ, ਕਿਸੇ ਦੀ ਪੰਜਾਹ ਲੱਖ ਦੀ ਹੈ। ਉਹ ਇਸ ਤਰ੍ਹਾਂ ਜ਼ਮੀਨ ਐਕਵਾਇਰ ਕਿਵੇਂ ਕਰ ਲੂਗੀ ਗੌਰਮੈਂਟ ਹੈ ਜਿਹੜੀ ਬਿਨਾਂ ਮਤਲਬ ਤੋਂ? ਜੇ ਕੋਈ ਪੁਲ ਬਣਦਾ ਹੈ, ਕੋਈ ਸੜਕ ਬਣਦੀ ਹੈ, ਕੋਈ ਫੈਕਟਰੀ ਲੱਗਦੀ ਹੈ, ਫਿਰ ਮੰਨਿਆ ਕਿ ਉਦੋਂ ਬਾਅਦ ਉਸ ਤੇ ਸਰਕਾਰ ਹੈ ਜਿਹੜੀ ਉਹ ਸੱਠ ਸੱਠ ਸੱਤਰ ਸੱਤਰ ਲੱਖ ਰੁਪਈਆ ਜੋ ਜਿਹੋ ਜਿਹਾ ਸ਼ਹਿਰ ਹੈ, ਪਿੰਡ ਹੈ, ਉਹੋ ਜਿਹੇ ਪੈਸੇ ਉਹ ਸਰਕਾਰ ਦਿੰਦੀ ਹੈ। ਹੁਣ ਜਿਹੜੇ ਕਾਲੇ ਕਾਨੂੰਨਾਂ ਦੀ ਦੇਣ ਹੈ, ਉਹ ਕਹਿੰਦੇ ਸਾਡਾ ਕੋਈ ਮਤਲਬ ਨਹੀਂ, ਇਹ ਜਥੇਬੰਦੀਆਂ ਦੀ ਦੇਣ ਹੈ। ਤੇ ਇਹ ਜਥੇਬੰਦੀਆਂ ਜਿਹੜੀਆਂ ਅੱਗੇ ਹੋ ਕੇ ਉਹ ਕਹਿੰਦੇ ਵੀ ਅਸੀਂ ਅੱਗ ਲਾਵਾਂਗੇ, ਅਸੀਂ ਜਿਹੜੀ ਪਰਾਲੀ ਨੂੰ ਅੱਗ ਲਾਵਾਂਗੇ, ਅਸੀਂ ਕਣਕ ਦੀ ਪਰਾਲੀ ਨੂੰ ਅੱਗ ਲਾਵਾਂਗੇ, ਝੋਨੇ ਦੀ ਪਰਾਲੀ ਨੂੰ ਅੱਗ ਲਾਵਾਂਗੇ, ਕਣਕ ਦੇ ਫੂਸ ਨੂੰ ਅੱਗ ਲਾਵਾਂਗੇ। ਤਾਂ ਇਹ ਜਿਹੜੇ ਹੈਗੇ ਤਾਨਾਸ਼ਾਹੀ ਤੇ ਇੱਕ ਡਿਕਟੇਟਰਸ਼ਿਪ ਕਰਕੇ ਪੈਰਲਲ ਸਰਕਾਰ ਸਾਡੇ ਤੇ ਚਲਾਉਂਦੀ ਹੈ। ਨੁਕਸਾਨ ਕਿਹਦਾ? ਨੁਕਸਾਨ ਹੈ ਲੋਕਾਂ ਦਾ। ਜਿਹੜੇ ਵੱਡੇ ਅਫਸਰ ਹੈ, ਉਹ ਜਿਹੜੇ ਮੰਤਰੀ ਆ, ਉਹ ਤਾਂ ਚੰਡੀਗੜ੍ਹ ਬੈਠੇ ਹੈ। ਇੱਥੋਂ ਕੋਈ ਵੀ ਬੰਦਾ ਮਾਨਸਾ ਦਾ ਜਿੱਤਿਆ ਲਓ, ਚਾਹੇ ਮੰਤਰੀ ਬਣ ਗਿਆ, ਜਦੋਂ ਉਹ ਮਾਨਸਾ ਰਹਿੰਦੇ ਹੀ ਨਹੀਂ। ਮਾਨਸਾ ਕੀ ਈਵਨ ਸੁਨਾਮ ਪਟਿਆਲੇ ਵੀ ਨਹੀਂ ਰਹਿੰਦਾ, ਉਹ ਚੰਡੀਗੜ੍ਹ ਜਾਊਗਾ। ਤੇ ਇੱਥੇ ਅੱਖਾਂ 'ਚ ਜਿਹੜਾ ਧੂੰਆਂ ਪੈਂਦਾ ਉਹ ਸਾਡੇ ਸਾਡੇ ਲੋਕਾਂ ਦੇ ਪੈਂਦਾ, ਐਕਸੀਡੈਂਟ ਹੁੰਦੇ ਆ, ਮੌਤਾਂ ਹੁੰਦੀਆਂ, ਬੜਾ ਵੱਡਾ ਨੁਕਸਾਨ ਹੋ ਜਾਂਦਾ।
ਇਸ ਕਰਕੇ ਜਿਹੜੀ ਸਰਕਾਰ ਆ, ਉਹ ਕਹਿੰਦੀ ਵੀ ਨਾ ਅਸੀਂ ਐਮਐਸਪੀ ਅੱਜ ਦੇਈਏ, ਨਾ ਕੱਲ੍ਹ ਦੇਈਏ, ਇੱਕ ਇੱਕ ਡੱਲੇਵਾਲ ਕੀ, ਚਾਹੇ ਤੁਸੀਂ ਦਸ ਡੱਲੇਵਾਲ ਬਿਠਾ ਲਓ, ਸਰਕਾਰ ਨਹੀਂ ਮੰਨੂਗੀ। ਤੇ ਹੋ ਸਕਦਾ ਇਹਦੇ ਵਿੱਚ, ਅਫਸੋਸ ਹੈ ਸਾਨੂੰ ਤਾਂ ਵੀ ਇਹ ਹੋ ਸਕਦਾ ਇਹਦੇ ਵਿੱਚ ਡੱਲੇਵਾਲ ਦੀ ਮੌਤ ਹੋ ਸਕਦੀ ਹੈ, ਜਿਹੜਾ ਕਿ ਪੰਤਾਲੀ ਦਿਨਾਂ ਦਾ ਉਹਨੇ ਬੰਦੇ ਨੇ ਕੁਝ ਖਾਧਾ ਨਹੀਂ, ਪੀਤਾ ਨਹੀਂ, ਤੇ ਉਹਦੇ ਪਹਿਲਾਂ ਆਪਣੇ ਸਰੀਰ ਦੇ ਵਿੱਚ ਕੁਝ ਜਿਹੜੀ ਚਰਬੀ ਹੁੰਦੀ ਹੈ, ਉਹਦੇ ਤੇ ਸਰੀਰ ਜਿਉਂਦਾ। ਉਸ ਤੋਂ ਬਾਅਦ ਸਰੀਰ ਹੈ ਜਿਹੜਾ, ਉਹ ਆਪਣੇ ਹੱਡਾਂ ਚੋਂ, ਚਮੜੀ ਦੇ ਵਿੱਚੋਂ ਖੁਰਾਕ ਲੈਣੀ ਸ਼ੁਰੂ ਕਰ ਦਿੰਦਾ, ਤੇ ਜਦੋਂ ਮਸ ਮਾਸਪੇਸ਼ੀਆਂ, ਨਸਲ ਮਸਲ ਹੈ ਜਿਹੜੇ, ਉਹ ਕੰਮ ਕਰਨੋਂ ਛੱਡ ਜਾਂਦੇ ਆ, ਤਾਂ ਫਿਰ ਬੰਦੇ ਦੀ ਮੌਤ ਹੈ ਜਿਹੜੀ ਉਹ ਯਕੀਨੀ ਹੋ ਜਾਂਦੀ ਹੈ। ਇਸ ਕਰਕੇ ਜਿਹੜੇ ਹੈਗੇ ਆ, ਸਰਕਾਰ ਕਹਿੰਦੀ ਅਸੀਂ ਖਿਆਲ ਕਿਸਾਨਾਂ ਦਾ ਰੱਖਦੇ ਹਾਂ। ਜਿਹੜੇ ਕਿਸਾਨ ਹੈ, ਸਹੀ ਕਿਸਾਨ ਆ, ਉਹ ਅੱਜ ਨਾ ਧਰਨਿਆਂ ਤੇ ਜਾਂਦੇ ਆ, ਨਾ ਰੈਲੀਆਂ ਤੇ ਜਾਂਦੇ, ਉਹਦੇ ਖੇਤਾਂ ਵਿੱਚ ਜਾਂਦੇ ਆ, ਕੰਮ ਕਰਦੇ ਆ, ਕਿਰਤੀ ਹੈ, ਬਾਬੇ ਨਾਨਕ ਵਾਲੀ ਖੇਤੀ ਕਰਦੇ ਆ। ਇਹ ਇਹਨਾਂ ਨੂੰ ਇੱਕ ਵਿਹਲੜ ਕਿਹਾ ਤੇ ਕਿਸਾਨ ਜਿਹੜੀ ਜਥੇਬੰਦੀਆਂ ਨੂੰ ਕਿਹਾ ਕਿ ਇਹ ਇੱਕ ਸਿਰਫ ਫੰਡ ਇਕੱਠਾ ਕਰਕੇ, ਲੋਕਾਂ ਨੂੰ ਮਗਰ ਲਾ ਕੇ, ਸੜਕਾਂ ਰੋਕ ਕੇ ਆਵਾਜਾਈ ਦੇ ਵਿੱਚ ਵਿਘਨ ਪਾਉਂਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।